ਪਹਿਲੀ ਗੱਲ ਤਾਂ ਇਹ ਵੇਖਣਾ ਪਊਗਾ ਕਿ ਕੀ ਆਪਾਂ ਕਿਹੜੇ ਨਜ਼ਰੀਏ ਨਾਲ ਵੇਖਦੇ ਹਾਂ ਨਾ।
ਹੂੰ
ਜੇ ਤਾਂ ਆਪਾਂ ਉਹਨੂੰ ਪੰਥਕ ਨਜ਼ਰੀਏ ਨਾਲ ਵੇਖਾਂ ਜਾਂ ਸੋਚੀਏ ਤਾਂ ਵਿਗਾੜ ਕਿੱਥੇ ਆਇਆ?
ਜੀ ਹੂੰ ਹਾਂ
ਹੈਂ? ਵਿਗਾੜ ਆਇਆ ਕਿ ਜਿਹੜਾ ਸੰਵਿਧਾਨ ਬਦਲਿਆ ਗਿਆ, ਤੁਹਾਡੇ ਫੈਸਲੇ ਲੈਣ ਦਾ ਤਰੀਕਾਕਾਰ ਬਦਲਤਾ, ਤੁਹਾਡੀ ਜਿਹੜੀ ਆਪਣਾ ਢਾਂਚਾ ਸੀ ਸਾਰਾ, ਉਹਦਾ ਸਟਰਕਚਰ ਸੀ ਅਕਾਲੀ ਦਲ ਦਾ, ਉਹ ਬਦਲਤਾ।
ਜੀ ਜੀ
ਖਾਸ ਕਰਕੇ ਟੌਹੜਾ ਸਾਹਿਬ ਦੇ ਜਾਣ ਤੋਂ ਬਾਅਦ ਤੇ ਇਹ ਹੋ ਗਿਆ ਕਿ ਵੀ ਜਿਹੜਾ ਪ੍ਰਧਾਨ ਆ ਜਾਂ ਸਪੈਸ਼ਲ ਸਪੈਸੀਫਿਕਲੀ ਪ੍ਰਕਾਸ਼ ਸਿੰਘ ਬਾਦਲ ਕਹਿ ਕੇ ਮਤਾ ਪੈ ਗਿਆ ਕਿ ਵੀ ਉਹਦੇ ਕੋਲ, ਉਹਨਾਂ ਕੋਲੇ ਸਾਰੀਆਂ ਤਾਕਤਾਂ ਹੈ, ਠੀਕ ਹੈ।
ਹਾਂ ਹਾਂ
ਇਹ ਹੁਣ ਮੈਂ ਕਈ ਹੋਰ ਅਕਾਲੀ ਦਲਾਂ 'ਚ ਜਿਹੜੇ ਨਿੱਕੇ ਨਿੱਕੇ ਤੁਰੇ ਫਿਰਦੇ ਆ ਹੋਰ ਕੀ, ਉਹਨਾਂ 'ਚ ਵੀ ਵੇਖਿਆ ਕਿ ਜਦੋਂ ਇਕੱਠੇ ਹੁੰਦੇ ਆ, ਕੁਝ ਡਿਸਕਸ ਕਰਦੇ ਆ, ਫਿਰ ਫਾਈਨਲੀ ਇਹ ਕਹਿ ਦਿੰਦੇ ਆ ਜੀ ਕਿ ਪ੍ਰਧਾਨ ਸਾਹਿਬ ਜੋ ਕਰਨਗੇ ਉਹ ਸਾਨੂੰ ਸਾਰਿਆਂ ਨੂੰ ਮਨਜ਼ੂਰ ਆ। ਇਹ ਪਹਿਲੀ ਗੱਲ ਤਾਂ ਗੁਰਮਤ ਦੇ ਵਿਰੋਧੀ ਹੈ, ਜਾਂ ਗੁਰੂਆਂ ਨੇ ਆਪਾਂ ਨੂੰ ਜੋ ਸੇਧ ਦਿੱਤੀ ਉਹਦੇ ਵਿਰੋਧ 'ਚ ਆ। ਉਹਨਾਂ ਨੇ ਵੀ ਆਪਾਂ ਨੂੰ ਆਖਿਆ ਕਿ ਵੀ ਤੁਸੀਂ ਸਿੰਗਲ ਮੈਨ ਲੀਡਰਸ਼ਿਪ ਨਹੀਂ ਚੱਲ ਸਕਦੀ। ਇੱਕ ਬੰਦੇ ਦੇ ਉੱਤੇ ਉਹਦੇ ਨਿੱਜੀ ਸਵਾਰਥ ਹੁੰਦੇ ਆ, ਉਹਦੇ ਨਿੱਜੀ ਡਰ ਹੁੰਦੇ ਆ, ਉਹ ਲਿਫ ਜਾਂਦਾ ਹੈ ਕਈ ਵਾਰੀ, ਕਈ ਵਾਰੀ ਉਹਦੀ ਬੁੱਧੀ ਦੀ ਘਾਟ ਵੀ ਹੁੰਦੀ ਆ, ਹਨਾ, ਤਾਂ ਉਹ ਨਹੀਂ ਫੈਸਲੇ ਲੈ ਸਕਦਾ ਉਵੇਂ।
ਜੀ ਹੂੰ
ਤਾਂ ਇਹ ਨਹੀਂ ਕਿ ਉਹਦੇ ਸਲਾਹਕਾਰ ਹੋਣ, ਇਹ ਨਹੀਂ ਕਿ ਉਹਦਾ ਕੋਈ ਕਿਚਨ ਕੈਬਨਿਟ ਹੋਵੇ, ਉਹਦੇ ਬਰਾਬਰ ਦੇ ਪੰਜ ਪੰਜ ਬੰਦੇ, ਸੱਤ ਬੰਦੇ, ਗਿਆਰਾਂ ਬੰਦੇ ਜੋ ਬਰਾਬਰ ਦੇ ਹੋਣ, ਜਿਹੜੇ ਕਿ ਇੱਕ ਸਰਬਸੰਮਤੀ ਨਾਲ ਫੈਸਲਾ ਲੈਣ।
ਹੂੰ
ਹੁਣ ਇੱਕ ਤਾਂ ਉਹ ਉਸ ਸਟਰਕਚਰ ਨੂੰ ਜਿੰਨੀ ਦੇਰ ਠੀਕ ਨਹੀਂ ਕਰਦੇ, ਜਿੰਨੀ ਦੇਰ ਉਹ ਉੱਥੇ ਵਾਪਸ ਨਹੀਂ ਆਉਂਦੇ ਉਸ ਜਗ੍ਹਾ ਤੇ, ਤੇ ਉਨੀ ਦੇਰ ਤਾਂ ਤੁਸੀਂ ਰਿਵਾਈਵ ਨਹੀਂ ਹੋ ਸਕਦੇ। ਹੁਣ ਤਾਂ ਪੱਛਮ ਵੀ ਇਹਨਾਂ ਸਿਸਟਮਸ ਨੂੰ ਮੰਨਦਾ ਹੈ ਕਿ ਵੀ ਐਂ ਬੋਰਡ ਆਫ ਡਾਇਰੈਕਟਰਸ ਹੋਣਾ ਚਾਹੀਦਾ ਹੈ ਜਾਂ ਕੋਈ ਜਿਊਰੀ ਹੋਣੀ ਚਾਹੀਦੀ ਹੈ, ਕੋਈ ਅਹਿਮ ਫੈਸਲੇ ਲੈਣੇ ਆ।
ਹੂੰ ਜਿਹੜਾ ਉਹ ਪ੍ਰੈਜ਼ੀਡੀਅਮ ਵਾਲਾ ਸੀਗਾ ਉਹਦੇ ਚੋਂ ਕੁਝ ਮਤਲਬ
ਨਹੀਂ, ਪ੍ਰੈਜ਼ੀਡੀਅਮ ਵੇਖੋ, ਇਹ ਹਲੇ ਤੱਕ ਆਪ ਪਹਿਲਾਂ ਗੱਲ ਤਾਂ ਆਪਾਂ ਨੂੰ ਮੰਨਣਾ ਪਊ ਨਾ ਵੀ ਕਿ ਆਹ ਸਟਰਕਚਰ ਹੀ ਗਲਤ ਆ ਇਹਦੀ ਕੋਰ ਕਮੇਟੀ ਦਾ।
ਹਾਂ ਹੂੰ
ਹੁਣ ਵੇਖੋ ਕੀ ਆ ਕਿ ਪ੍ਰਧਾਨ ਕੋਰ ਕਮੇਟੀ ਨੋਮੀਨੇਟ ਕਰ ਲੈਂਦਾ ਤੇ ਕੋਰ ਕਮੇਟੀ ਪ੍ਰਧਾਨ ਨੋਮੀਨੇਟ ਕਰ ਲੈਂਦੀ, ਇਹ ਤਾਂ ਕੋਈ ਗੱਲ ਨਾ ਹੋਈ, ਠੀਕ ਹੈ ਨਾ। ਦੂਜੀ ਗੱਲ ਆ ਜਾਂਦੀ ਆ ਕਿ ਕੀ ਸੁਖਬੀਰ ਸਿੰਘ ਬਾਦਲ, ਚਲੋ ਮੰਨ ਲਓ ਉਹਨਾਂ ਨੇ ਸਿਧਾਂਤ ਛਿੱਕੇ ਵੀ ਟੰਗਤਾ, ਕੀ ਉਹ ਸਰਵਾਈਵ ਕਰ ਸਕਣਗੇ ਇਸ ਗੱਲ ਤੇ? ਤਾਂ ਜਿਹੜੀ ਉਹ ਗੱਲਾਂ ਕਰ ਰਹੇ ਆ ਅੱਜ ਜਾਂ ਜਿਹੜੀਆਂ ਗੱਲਾਂ ਤੇ ਉਹ ਲੜ ਰਹੇ ਆ, ਉਹ ਤਰਜਮਾਨੀ ਹੀ ਨਹੀਂ ਕਰ ਰਹੀਆਂ ਪੰਥਕ ਜਿਹੜੀ ਕਨਸਟੀਚੁਐਂਸੀ ਆ ਉਹਨਾਂ ਦੀ।
ਹੂੰ ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਕਿ ਵੀ ਉਹ ਕੀ ਮੰਗ ਆ ਹੇਠਾਂ, ਹੇਠਾਂ ਕੀ ਭਾਵਨਾ ਲੋਕਾਂ ਦੀ, ਉਹ ਕਿੱਥੇ ਖੜੀ ਆ ਸਪਿਰਿਟ, ਠੀਕ ਹੈ ਨਾ। ਜੇ ਆਪਾਂ ਵੇਖੋ ਇਹ ਜਿਹੜੀ ਰਾਜਨੀਤੀ 'ਚ ਲੋਕਾਂ ਦੀ ਜਿਹੜੀ ਮੰਗ ਆ ਉਹ ਬਦਲਦੀ ਰਹਿੰਦੀ ਆ ਨਾ, ਕਿ ਲੋਕ ਤੁਹਾਨੂੰ ਕੀ ਐਕਸਪੈਕਟ ਕਰਦੇ ਆ।
ਹੂੰ
ਜੇ ਤੁਸੀਂ ਉਹ ਉਸ ਦੀ ਤਰਜਮਾਨੀ ਨਹੀਂ ਕਰਦੇ ਤਾਂ ਤੁਸੀਂ ਖਤਮ ਹੋ ਜਾਓਗੇ। ਅੱਜ ਸਿੱਖ ਪੋਪੂਲੇਸ਼ਨ ਜਾਂ ਸਿੱਖ ਆਬਾਦੀ ਕਿੱਥੇ ਖੜੀ ਆ ਤੇ ਉਹ ਕੀ ਉਹਨਾਂ ਦੀ ਭਾਵਨਾ ਹੈ ਜਾਂ ਉਹ ਕੀ ਐਕਸਪੈਕਟ ਕਰਦੇ ਆ ਆਪਦੇ ਲੀਡਰ ਚੋਂ, ਉਹਦੀ ਤਰਜਮਾਨੀ ਸੁਖਬੀਰ ਸਿੰਘ ਬਾਦਲ ਨਹੀਂ ਕਰ ਸਕਦੇ।
ਹੂੰ।
ਸੋ ਜਿੰਨੀ ਦੇਰ ਉਹਦੀ ਤਰਜਮਾਨੀ ਨਹੀਂ ਕਰ ਸਕਦਾ, ਉਨੀ ਦੇਰ ਉਹ ਲੀਡਰ ਨਹੀਂ ਹੋ ਸਕਦਾ।